Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਸਫਰ ਦਾ ਵਹਿਮ। Now let's start. ਬਹੁਤ ਸਾਰੇ ਵਹਿਮ ਸਗਨਾਂ ਅਪਸ਼ਗਨਾਂ ਦੇ ਹਨ, ਜਿਨ੍ਹਾਂ ਦਾ ਸੰਬੰਧ ਸਫ਼ਰ ਨਾਲ ਖਾਸ ਹੈ। ਪੁਰਾਣੇ ਵਕਤਾਂ ਵਿੱਚ ਰੇਲਾਂ ਨਹੀਂ ਸਨ, ਨਾ ਕੋਈ ਸਾਫ਼ ਪੱਧਰੀਆਂ ਸੜਕਾਂ ਸਨ। ਕਿ ਪਹਿਲੇ ਟਾਈਮ 'ਚ ਨਾ ਤੇ ਟ੍ਰੇਨ ਜਾਂਦੀ ਹੁੰਦੀ ਸੀ ਤੇ ਨਾ ਹੀ ਸੜਕਾਂ ਜਿਵੇਂ ਅੱਜ ਕੱਲ੍ਹ ਬਣੀਆਂ। ਪਹਿਲੇ ਟਾਈਮ 'ਤੇ ਮਿੱਟੀ ਮਿੱਟੀ ਹੁੰਦੀ, ਸੜਕਾਂ ਨਹੀਂ ਹੁੰਦੀਆਂ ਸੀ, ਠੀਕ ਹੈ। ਇਸ ਲਈ ਸਫ਼ਰ ਬੜਾ ਖਤਰਨਾਕ ਹੁੰਦਾ ਸੀ। ਚੱਲਣ ਲੱਗਿਆ ਹਜ਼ਾਰਾਂ ਤਰ੍ਹਾਂ ਦੀਆਂ ਚੌਕਸੀਆਂ ਕਰਨੀਆਂ ਪੈਂਦੀਆਂ ਸਨ। ਕਿ ਨਿਗਰਾਨੀ, ਹਜ਼ਾਰਾਂ ਤਰ੍ਹਾਂ ਦੀ ਨਿਗਰਾਨੀਆਂ ਰੱਖਣੀਆਂ ਪੈਂਦੀਆਂ ਸੀ ਪਹਿਲੇ ਟਾਈਮ 'ਤੇ। ਸੱਜੇ ਖੱਬੇ ਤੱਕ ਕੇ ਤੁਰਨਾ ਪੈਂਦਾ ਸੀ। ਜੇ ਗਧਾ ਖੱਬੇ ਪਾਸੇ ਹਿੰਗੇ ਤਾਂ ਭਾਰ ਨਾਲ ਲੱਦਿਆ ਮਿਲੇ ਤਾਂ ਚੰਗਾ, ਜੇ ਤਿੱਤਰ ਖੱਬੇ ਪਾਸੇ ਬੋਲੇ ਤਾਂ ਮਾੜਾ। ਯਾਨੀ ਕਿ ਵਹਿਮ ਭਰਮ ਜਿਹਨੂੰ ਅਸੀਂ ਕਹਿ ਸਕਦੇ ਸੀ ਕਿ ਪਹਿਲੇ ਟਾਈਮ 'ਤੇ ਹੁੰਦੇ ਸੀ। ਤਿੱਤਰ ਖੱਬੇ ਪਾਸੇ ਬੋਲੇ ਤਾਂ ਮਾੜਾ, ਜੇ ਹੀਨਾ ਦੀ ਡਾਰ ਖੱਬੇ ਜਾਂਦੀ ਮਿਲੇ ਤਾਂ ਮਾੜੀ, ਗਿੱਦੜ ਸੱਜਿਓ ਦਿਸੇ ਤਾਂ ਚੰਗਾ, ਦੋ ਮਿਲਣ ਤਾਂ ਹੋਰ ਵੀ ਚੰਗਾ। ਕਈ ਵਹਿਮ ਸ਼ਿਕਾਰੀ ਲੋਕਾਂ ਦੇ ਵੀ ਸਨ। ਕਹਿੰਦੇ ਹਨ ਕਿ ਜਨੌਰਾਂ ਵਿੱਚੋਂ ਸਭ ਤੋਂ ਪਹਿਲਾਂ ਘੋੜਾ ਪੈਦਾ ਹੋਇਆ, ਫਿਰ ਹਾਥੀ। ਇਸ ਤਰ੍ਹਾਂ ਇਹਨਾਂ ਤੋਂ ਕੋਈ ਬਦਸ਼ਗਨੀ ਨਹੀਂ ਮੰਨਦੇ, ਯਾਨੀ ਕਿ ਹਾਥੀ ਤੇ ਘੋੜੀ ਤੋਂ ਕੋਈ ਵੀ ਅਪਸ਼ਗਨ ਨਹੀਂ ਮੰਨਦੇ, ਠੀਕ ਹੈ। ਇਹ ਆਪਣੇ ਮਾਲਕ ਨੂੰ ਅਗੇਤਰੇ ਹੀ ਖਤਰੇ ਦਾ ਪਤਾ ਦੇ ਦਿੰਦੇ ਹਨ। ਜੇ ਘੋੜਾ ਨੱਚਦਾ ਟੱਪਦਾ ਮਿਲੇ ਤਾਂ ਬਹੁਤ ਚੰਗਾ ਮੰਨਦੇ ਹਨ। ਘੋੜੋ ਘੋੜਾ ਖਰੀਦਣ ਜਾਈਏ ਤਾਂ ਵੀ ਇਹ ਕੰਨ ਸਿਰ ਹਿਲਾ ਕੇ ਜਾਂ ਖੁਰ ਮਾਰ ਕੇ ਦੱਸ ਦਿੰਦਾ ਹੈ ਕਿ ਸੌਦਾ ਚੰਗਾ ਹੈ ਜਾਂ ਮੰਦਾ। ਯਾਨੀ ਕਿ ਇਹ ਸਫ਼ਰ ਦਾ ਵਹਿਮ ਹੈ ਜਾਂ ਪਹਿਲੇ ਟਾਈਮ 'ਤੇ ਲੋਕੀ ਵਹਿਮ ਭਰਮ ਕਰਦੇ ਸੀ ਤੇ ਅੱਜ ਕੱਲ੍ਹ ਇਹ ਕੁਛ ਨਹੀਂ ਹੈਗਾ, ਠੀਕ ਹੈ। ਇਸ ਕਰਕੇ ਇਹਦਾ ਟੋਪਿਕ ਹੈਗਾ ਕਿ ਸਫ਼ਰ ਦਾ ਵਹਿਮ। ਅੱਜ ਕੱਲ੍ਹ ਤਾਂ ਰੇਲ ਟ੍ਰੇਨ ਵਗੈਰਾ ਬਣੀਆਂ, ਬੱਸਾਂ, ਕੋਈ ਵੀ ਆ ਜਾ ਸਕਦਾ, ਜਿਵੇਂ ਮਰਜ਼ੀ ਆ ਜਾ ਸਕਦਾ। ਪਹਿਲੇ ਟਾਈਮ 'ਤੇ ਨਹੀਂ ਤੇ ਇਸ ਕਰਕੇ ਲੋਕੀ ਇਹ ਚੀਜ਼ਾਂ ਦੇਖ ਕੇ ਸਫ਼ਰ ਕਰਦੇ ਹੁੰਦੇ ਸੀ, ਠੀਕ ਹੈ।